ਸਾਡੇ ਕੋਲ ਨੈਕਸਟ ਸਪੀਕਰ ਹੈਗੇ ਆ ਸਰਦਾਰ ਜਸਪਾਲ ਸਿੰਘ ਜੀ ਦਿੱਲੀ ਤੋਂ। ਮੈਂ ਗਲਤੀ ਨਾਲ ਇਹਨਾਂ ਨੂੰ ਮੋਹਾਲੀ ਤੋਂ ਲਿਖ ਗਿਆ ਸੀ ਮੈਸੇਜ ਵਿੱਚ, ਇਹ ਦਿੱਲੀ ਤੋਂ ਆ। ਹਰੇਕ ਬੰਦੇ ਦੀ ਆਪਣੀ ਆਪਣੀ ਖਾਸੀਅਤ ਹੁੰਦੀ ਹੈ ਤੇ ਇਹਨਾਂ ਨੂੰ ਜਿੱਦਣ ਤੋਂ ਮੈਂ ਇਹਨਾਂ ਨੂੰ ਜਾਣਨ ਲੱਗਿਆ, ਬਹੁਤ ਤਕੜੀ ਖਾਸੀਅਤ ਇਹੀ ਹੈ, ਜਿਵੇਂ ਕਿ ਮੇਰੇ ਵੀਰ ਗੁਰਸੇਵਕ ਸਿੰਘ ਦੀ, ਕਿ ਇਹ ਗੁਰਬਾਣੀ ਨੂੰ ਕੱਲਾ ਕੱਲਾ ਅੱਖਰ ਵਿਚਾਰ ਕੇ, ਦੇਖ ਕੇ ਕਿ ਇੱਥੇ ਗੁਰੂ ਸਾਹਿਬ ਮੈਸੇਜ ਕੀ ਦੇਣਾ ਚਾਹੁੰਦੇ ਆ, ਹੈ ਕੀ, ਐਂਡ ਜਿਹੜਾ ਆਮ ਤੌਰ ਤੇ ਮੈਸੇਜ ਆਪਾਂ ਨੂੰ ਅਸੀਂ ਸੁਣਿਆ ਹੋਇਆ ਜਾਂ ਸਾਨੂੰ ਪ੍ਰਚਾਰਿਆ ਜਾਂਦਾ ਸਾਡੇ ਪ੍ਰਚਾਰਕ ਸਥਾਨਾਂ ਤੋਂ, ਕੇਂਦਰਾਂ ਤੋਂ, ਉਹ ਕਿਵੇਂ ਫਰਕ ਹੈ। ਇਹਨਾਂ ਦੀ ਜੇ ਮੈਂ ਕਹਾਂਗਾ ਯੂਨੀਕਨੈਸ ਇਹ ਹੈ ਕਿ ਕੱਲੇ ਕੱਲੇ ਸ਼ਬਦ ਨੂੰ ਵਿਚਾਰ ਕੇ ਫਿਰ ਸਾਰੀ ਬਾਣੀ ਦਾ ਟੋਟਲ ਮੈਸੇਜ ਕੀ ਹੈ, ਉਹ ਸਮਝਣਾ ਤੇ ਉਹ ਸਾਰਿਆਂ ਨਾਲ ਸਾਂਝੇ ਕਰਨਾ, ਇਹ ਇਹਨਾਂ ਦੀ ਬਹੁਤ ਵੱਡੀ ਖਾਸੀਅਤ ਹੈ। ਤੇ ਅੱਜ ਕੱਲ੍ਹ ਇਹ Global Sikh Council ਦੇ ਕਈ ਪ੍ਰੋਗਰਾਮਾਂ ਵਿੱਚ ਹਿੱਸਾ ਪਾ ਰਹੇ ਆ। ਐਂਡ ਮੈਂ ਇਹ ਕਹਾਂਗਾ ਕਿ ਇਹਨਾਂ ਦੀ ਬਦੌਲਤ ਕਈ ਐਸੀਆਂ ਚੀਜ਼ਾਂ ਆ ਜਿਹੜੀਆਂ ਆਪਾਂ ਬਹੁਤੇ ਹੀ, ਮੈਂ ਉਹਨਾਂ ਚੋਂ ਇੱਕ ਹਾਂ, ਕਿ ਨਹੀਂ ਸੀ ਸਮਝਦੇ ਹੁੰਦੇ ਜਿਸ ਤਰੀਕੇ ਨਾਲ ਇਹ ਸਮਝਾਉਂਦੇ ਆ। ਤੇ ਅੱਜ ਆਪਾਂ ਇਹਨਾਂ ਕੋਲੋਂ ਸੁਣਦੇ ਹਾਂ ਕਿ ਬਈ ਕੀ ਮੈਂ, ਬਾਈ ਦਾ ਵੇ, ਆਹ ਜਿਹੜਾ ਸਬਜੈਕਟ ਹੈ ਇਹਨਾਂ ਨੇ ਹੀ ਸੁਜੈਸਟ ਕੀਤਾ ਸੀ ਕਿ ਪਹਿਲਾ ਸਬਜੈਕਟ ਸੀ ਕਿ ਕੀ ਮੈਂ ਸਿੱਖ ਹਾਂ ਤੇ ਕਿਹੜੀਆਂ ਦੋ ਗੱਲਾਂ ਮੈਨੂੰ ਸਿੱਖੀ ਵਿੱਚ ਸਭ ਤੋਂ ਵੱਧ ਇੰਟਰਸਟ ਕਰਦੀਆਂ। ਲੇਕਿਨ ਇਹਨਾਂ ਨੇ ਕਿਹਾ ਕਿ ਨਹੀਂ, ਇਹ ਨਹੀਂ, ਅਸੀਂ ਸਬਜੈਕਟ ਬਦਲੀਏ ਕਿ ਕੀ ਮੈਂ ਸ਼ਬਦ ਗੁਰੂ ਦਾ ਸਿੱਖ ਹਾਂ, ਜੇ ਨਹੀਂ ਤਾਂ ਕਿਉਂ? ਸੋ ਆਓ ਆਪਾਂ ਇਹਨਾਂ ਤੋਂ ਸੁਣਦੇ ਹਾਂ, ਸਰਦਾਰ ਜਸਪਾਲ ਸਿੰਘ ਜੀ ਦਿੱਲੀ ਵਾਲੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ, ਸਿੱਖ ਸੰਗਤ, Global Sikh Council ਜੋ ਮੈਨੂੰ ਵਾਰ-ਵਾਰ ਇੱਥੇ ਜੋ ਮੌਕਾ ਦਿੰਦੇ ਆ, ਮੈਂ ਵਿਦਵਾਨਾਂ ਨੂੰ ਸੁਣਦਾ, ਸਮਝਦਾ ਤੇ ਜੋ ਮੇਰੀ ਹੁਣ ਤੱਕ ਸਮਝ ਜੋ ਮੇਰੀ ਬਣੀ ਹੋਈ ਆ, ਕਈ ਵਾਰ ਉਹ ਸਮਝ ਜਿਹਨੂੰ ਆਪਾਂ ਕਹੀਏ ਕਿ ਮੇਰਾ ਭਰਮ ਜਾਂ ਭੁਲੇਖਾ ਵੀ ਹੁੰਦਾ, ਮੈਂ ਉਹਨੂੰ ਦੂਰ ਕਰਦਾ।
ਹੁਣੇ ਥੋੜ੍ਹੀ ਦੇਰ ਪਹਿਲਾਂ ਵੀਰ ਗੁਰਸੇਵਕ ਸਿੰਘ ਜੀ ਮਦਰੱਸਾ, ਜਿਹੜਾ ਉਹਨਾਂ ਦਾ ਸਿੰਘ ਰੌਕਸ, ਜੋ ਉਹਨਾਂ ਦਾ ਰੌਕਸ ਵਾਲਾ, ਜੋ ਇਹਨਾਂ ਨੂੰ ਯਾਦ ਹੋਏਗਾ, ਸਤਪਾਲ ਸਿੰਘ ਜੀ ਦੁੱਗਰੀ ਨੇ ਇਹ ਸ਼ੁਰੂ ਕੀਤਾ ਸੀ, ਇਹਨਾਂ ਨੇ ਹੀ ਕੀਤਾ ਸੀ, ਇਹਨਾਂ ਦੇ ਸਹਿਯੋਗ ਨਾਲ। ਮੈਂ ਇਸ ਟੀਮ ਦਾ ਇੱਕ ਜੂਨੀਅਰ ਇਹਨਾਂ ਦਾ, ਇਹਨਾਂ ਕੋਲੋਂ ਹੀ ਪ੍ਰੇਰਨਾ ਲੈ ਕੇ ਮੈਂ ਸਿੱਖੀ ਦੇ ਜੋ ਅਸਲ ਫਲਸਫੇ ਨੂੰ, ਗੁਰਮਤਿ ਨੂੰ ਸਮਝਣਾ ਸ਼ੁਰੂ ਕੀਤਾ। ਗੁਰਸੇਵਕ ਸਿੰਘ ਜੀ, ਅੱਜ ਉਹਨਾਂ ਜਿੰਨਾ ਇਹਨਾਂ ਕੋਲੋਂ ਅਸੀਂ ਸਿੱਖ ਸਕਦੇ ਹਾਂ, ਮੈਂ ਇਹਨਾਂ ਨੂੰ ਹਜੇ ਵੀ ਇਹਨਾਂ ਤੋਂ ਬਹੁਤ ਕੁਝ ਸਿੱਖਦਾ। ਇਹ ਮੇਰੇ ਬੇਟੇ ਦੇ, ਮੈਂ ਛੋਟੀ ਜਿਹੀ ਇੱਕ ਇੰਟਰੋਡਕਸ਼ਨ ਕਿ ਮੇਰੇ ਬੇਟੇ ਦੇ ਜਦੋਂ ਆਨੰਦ ਕਾਰਜ ਅਸੀਂ ਗੁਰਮਤਿ ਅਨੁਸਾਰ ਕੀਤੇ ਸੀ, ਇਹਨਾਂ ਦੀ ਜਿਹੜੀ ਉਸ ਸਮੇਂ ਦੀ ਗੁਰਮੁਖ ਸਿੱਖ ਇਹਨਾਂ ਦੀ ਇੱਕ ਉਹਨਾਂ ਨਾਂ ਆ ਗੁਰਸਿੱਖ ਫੈਮਿਲੀ ਕਲੱਬ, ਉਹ ਮੇਰੇ ਪੂਰੀ ਟੀਮ ਮੇਰੇ ਬੇਟੇ ਦੇ ਕਾਰਜ ਵਿੱਚ, ਆਨੰਦ ਕਾਰਜ ਵਿੱਚ ਤੇ ਉਹਦੇ ਸ਼ਗਨ ਜੋ ਅਸੀਂ ਗੁਰਮਤਿ ਅਨੁਸਾਰ ਉਹਦੇ ਨਾਲ ਇਹ ਸਾਰੇ ਸੀਗੇ। ਸੋ ਇਹ ਮੈਨੂੰ ਨਾ ਕੰਬਣੀ ਛਿੜ ਗਈ ਜਦੋਂ ਗੁਰਸੇਵਕ ਸਿੰਘ ਜੀ ਆਏ ਤੇ ਮੈਂ ਕਿਹਾ ਸੀਨੀਅਰ ਵੀਰ ਜੀ ਆਏ ਨੇ ਤੇ ਮੈਂ ਕੀ ਬੋਲਾਂਗਾ, ਕੁਛ ਨਹੀਂ ਲੱਗਿਆ ਮੈਨੂੰ ਕਿ ਮੈਂ ਬੋਲ ਸਕਾਂਗਾ। ਬਹੁਤ ਕੁਛ ਇਹ ਬੜਾ ਚੰਗਾ ਲੱਗਿਆ ਕਿ ਸਾਡੇ ਨਾਲ ਆਏ ਨੇ। ਮੈਂ ਸ਼ੁਰੂ ਕਰਦਾ ਜੀ। ਸਭ ਤੋਂ ਪਹਿਲਾਂ ਜੋ ਸਾਡਾ ਅੱਜ ਦਾ ਵਿਸ਼ਾ ਆ, ਧੰਨਵਾਦੀ ਹਾਂ ਮੈਂ Global Sikh Council ਦੇ ਇਸ ਮੰਚ ਤੇ ਸਾਰੇ ਉਹਨਾਂ ਵਿਦਵਾਨਾਂ ਦਾ, ਖਾਸ ਕਰਕੇ ਗੁਲਬਰਗ ਸਿੰਘ ਜੀ ਬਾਸੀ, ਜਿਨ੍ਹਾਂ ਨੇ ਮੈਨੂੰ ਇਸ ਸੰਸਥਾ ਦੇ ਨਾਲ ਜੋੜਿਆ ਹੈ। ਭੈਣ ਜੀ ਮਨਪ੍ਰੀਤ ਕੌਰ ਜੀ ਨੇ ਜੋ ਮੈਨੂੰ ਰਿਕਮੈਂਡ ਕੀਤਾ ਸੀ, ਉਹਨਾਂ ਦਾ ਵੀ ਧੰਨਵਾਦੀ ਹਾਂ। ਕੀ ਮੈਂ ਸ਼ਬਦ ਗੁਰੂ ਦਾ ਸਿੱਖ ਹਾਂ? ਵਿਸ਼ਾ ਹੈ ਸਾਡਾ ਇਹ। ਔਰ ਮੈਂ ਇਹਦਾ ਸਿੱਧਾ ਸਿੱਧਾ ਕਿ ਮੈਂ ਗੁਰੂ, ਸ਼ਬਦ ਗੁਰੂ, ਸ਼ਬਦ ਦੇ ਵੀ ਅਰਥ ਆਪਾਂ ਕਈ ਭਾਵਾਂ 'ਚ ਲੈਂਦੇ ਹਾਂ। ਗੁਰਬਾਣੀ 'ਚ ਸ਼ਬਦ ਉਪਦੇਸ਼ ਵੀ ਹੁੰਦਾ, ਅੱਖਰਾਂ ਦੇ ਜੋੜ ਨੂੰ ਵੀ ਸ਼ਬਦ ਕਹਿੰਦੇ ਹਾਂ। ਸ਼ਬਦ ਆਪਾਂ ਇੱਕ ਪੂਰੇ ਗੁਰੂ ਸਾਹਿਬ ਦੇ ਇੱਕ ਸੰਦੇਸ਼ ਨੂੰ ਜਦੋਂ ਉਹ ਗੁਰਬਾਣੀ ਦਾ ਇੱਕ ਸ਼ਬਦ ਪੜ੍ਹਦੇ ਹਾਂ ਵੀ ਉਹਦੇ 'ਚ ਇੱਕ ਪੂਰਾ ਜਿਹੜਾ ਹੁਕਮ ਗੁਰੂ ਦਾ ਇੱਕ ਜਿਹੜਾ ਉਪਦੇਸ਼ ਜਾਂ ਪ੍ਰਕਰਨ, ਉਹਨੂੰ ਵੀ ਸ਼ਬਦ ਆਪਾਂ ਕਹਿੰਦੇ ਹਾਂ। ਤਾਂ ਇੱਥੇ ਸ਼ਬਦ ਦਾ ਜੋ ਅਰਥ ਮੈਨੂੰ ਲੱਗਦਾ ਵੀ ਆਪਾਂ ਲੈਣਾ, ਉਹ ਹੁਕਮ ਜਾਂ ਉਹ ਗੁਰੂ ਦਾ ਗਿਆਨ, ਗੁਰ ਗਿਆਨ ਸ਼ਬਦ, ਉਹ ਆਪਾਂ ਲੈ ਰਹੇ ਹਾਂ। ਤੇ ਕੀ ਮੈਂ ਉਸ ਸ਼ਬਦ ਦਾ ਜਾਂ ਉਸ ਗਿਆਨ ਜੋ ਗੁਰੂ, ਜਿੱਦਾਂ ਸ਼ਬਦ ਗੁਰੂ ਸੁਰਤ ਧੁਨ ਚੇਲਾ ਆਪਾਂ ਪੜ੍ਹਦੇ ਬਹੁਤ ਹਾਂ, ਪਰ ਜਿਵੇਂ ਗੁਰਸੇਵਕ ਸਿੰਘ ਜੀ ਮਦਰੱਸਾ ਜੀਆਂ ਨੇ ਕਿਹਾ ਕਿ ਸ਼ਬਦ ਨੂੰ ਛੱਡ ਕੇ ਹੋਰ ਵੀਰ ਜੀ ਵੀ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਯੰਗ ਜੋ ਸਭ ਤੋਂ ਪਹਿਲਾਂ ਆਏ ਸੀ, ਬੜਾ ਅੱਛਾ ਉਹਨਾਂ ਨੇ ਵਿਚਾਰ ਦਿੱਤਾ ਸੀ। ਆਪਾਂ ਹੋਰ ਹੀ ਹੋਰ ਆਪਾਂ ਕਰਮਾਂ 'ਚ ਪੈ ਗਏ ਜਾਂ ਆਪਾਂ ਦਿਖਾਵੇ 'ਚ ਪੈ ਗਏ। ਸੋ ਮੇਰੀ ਜੀਵਨ ਧਾਰਾ, ਜੋ ਜਿਹੜੀ ਜੀਵਨ ਸ਼ੈਲੀ ਜਾਂ ਪ੍ਰਵਿਰਤੀ, ਜੋ ਜੀਵਨ ਦੇ ਵਿੱਚ ਮੈਂ ਜੋ ਆਪਣਾ ਪ੍ਰਵਿਰਤੀ ਬਣਾਈ ਹੋਈ ਆ, ਕੀ ਉਹ ਸੱਚ ਸ਼ਬਦ ਜਾਂ ਉਹ ਸੱਚ ਹੁਕਮ ਜਾਂ ਉਸ ਤੱਤ ਸਿਧਾਂਤ ਅਤੇ ਚੇਤਨ ਅਨੁਸ਼ਾਸਨ ਨਾਲ ਸੁਰ ਵਿੱਚ ਹੈ? ਜੇ ਨਹੀਂ ਤਾਂ ਜਵਾਬ ਕਿ ਮੈਂ ਸਿੱਖ ਨਹੀਂ ਹਾਂ, ਇਹ ਬਣਦਾ ਹੈ, ਨਹੀਂ ਹੋ ਸਕਦਾ।
ਗੁਰੂ ਅਨੁਸਾਰ ਸਿੱਖ ਹੋਣਾ ਕੋਈ ਜਨਮ ਸੂਚਕ ਪਛਾਣ ਨਹੀਂ ਹੈ। ਮੈਂ ਥੋੜ੍ਹਾ ਲਿਖ ਕੇ ਲਿਆਇਆ ਜੀ ਮੈਂ ਹਮੇਸ਼ਾ, ਕਿਉਂਕਿ ਮੈਨੂੰ ਇਸ ਤਰ੍ਹਾਂ ਆਦਤ ਨਹੀਂ ਹੈ, ਮੈਂ ਗੁਰਬਾਣੀ ਦੇ ਸ਼ਬਦਾਂ ਦੀ ਜ਼ਿਆਦਾ ਵਿਚਾਰ ਕਰਦਾ ਹੁੰਦਾ। ਸੋ ਥੋੜ੍ਹਾ ਬਹੁਤ ਮੈਂ ਆਪਣੀ ਕਾਮਨ ਸੈਂਸ ਨਾਲ ਲਿਖਣ ਦੀ ਕੋਸ਼ਿਸ਼ ਕੀਤੀ ਆ। ਤੇ ਇੱਕ ਨਿਰੋਲ ਚੇਤਨ ਅਵਸਥਾ ਆ ਸਿੱਖ ਹੋਣਾ, ਸਿੱਖੀ ਜਿਹੜੀ ਅਵਸਥਾ ਆ, ਜਿੱਥੇ ਅਹੰਕਾਰ ਦੀ ਕੇਂਦਰਤਾ ਜਾਂ ਅਟੈਚਮੈਂਟ ਟੁੱਟ ਕੇ ਗਿਆਨ ਕਿਰਿਆ ਚੇਤਨਾ ਦਾ ਸੰਤੁਲਨ ਬਣਦਾ ਹੋਵੇ ਉਹਨੂੰ। ਜੇ ਮੈਂ ਹਜੇ ਵੀ ਹਉਮੈ ਦੇ ਪ੍ਰਭਾਵ ਹੇਠਾਂ ਸੋਚਦਾ ਹਾਂ, ਮੋਹ ਦੇ ਪ੍ਰਭਾਵ ਵਿੱਚ ਫੈਸਲੇ ਲੈਂਦਾ ਹਾਂ, ਕ੍ਰੋਧ ਦੇ ਰਿਐਕਸ਼ਨ ਪੈਟਰਨਾਂ ਨੂੰ, ਜੈਵਿਕ ਜੋ ਸਾਡਾ ਵਿਵਹਾਰ ਆ, ਨਿਯੰਤਰਣ ਨਹੀਂ ਕਰ ਸਕਦਾ, ਹਜੇ ਵੀ ਮੈਂ ਅੰਦਰ ਜੋ ਚੱਲ ਰਹੀ ਮਨ ਦੀ ਮੱਤ ਤੇ ਮਨ ਚਾਲੇ ਤੁਰ ਰਿਹਾ ਵਾਂ, ਤੇ ਫਿਰ ਮੈਂ ਕਹਿ ਸਕਦਾ ਵੀ ਇੱਕ ਲੋਭ ਦੀ ਮਨੋਵਿਗਿਆਨਕ ਖਿੱਚ ਤੋਂ ਵੀ ਅਜੇ ਮੈਂ ਮੁਕਤ ਨਹੀਂ, ਤਾਂ ਸਮਝ ਲਓ ਕਿ ਮੈਂ ਸਿੱਖ ਨਹੀਂ। ਔਰ ਇਸੇ ਤਰ੍ਹਾਂ ਗੁਰੂ ਦਾ ਸਿੱਖ ਜੇ ਅਗਰ ਅਸਲ ਉਹਦੀ ਜੋ ਵਿਆਖਿਆ ਹੈ, ਉਹ ਹੈ ਜੋ ਆਪਣੇ ਅੰਦਰ ਵਸਦੇ ਮਕੈਨੀਕਲ ਪੈਟਰਨਾਂ ਨੂੰ ਪਹਿਚਾਣ ਕੇ ਉਹਨਾਂ ਨੂੰ ਤਿਆਗਣ ਦਾ ਚੇਤਨ ਯਤਨ ਕਰਦਾ ਹੈ। ਇਹ ਸਿੱਖ ਉਹਨੂੰ ਕਿਹਾ ਜਾ ਸਕਦਾ ਹੈ। ਔਰ ਜਦ ਤੱਕ ਮੇਰੀ ਸੋਚ, ਮੇਰੀ ਨੀਤੀ, ਮੇਰੀ ਨੈਤਿਕਤਾ ਅਤੇ ਮੇਰਾ ਮਨ ਜੈਵਿਕ ਵਿਵਹਾਰ ਸ਼ਬਦ ਦੀ ਦਿਸ਼ਾ 'ਚ ਰੀਅਲਾਈਨ ਨਹੀਂ ਹੁੰਦਾ, ਮੈਂ ਸਿੱਖ ਹੋਣ ਦਾ ਦਾਅਵਾ ਨਹੀਂ ਕਰ ਸਕਦਾ। ਅਤੇ ਇਹ ਸੱਚਾਈ ਕਬੂਲ ਕਰਨਾ ਹੀ ਮੇਰੇ ਲਈ ਪਹਿਲੀ ਪ੍ਰੇਰਨਾ ਜਾਂ ਸਿੱਖਿਆ ਹੈ ਕਿ ਮੈਂ ਹਰ ਰੋਜ਼ ਸਿੱਖਣ ਵਾਲਾ ਤਾਂ ਹਾਂ, ਅਤੇ ਜਦੋਂ ਮੈਂ ਸਿੱਖਣ ਵਾਲਾ ਬਣਿਆ ਰਹਿੰਦਾ ਹਾਂ, ਜੋ ਮੈਨੂੰ ਪ੍ਰੇਰਨਾ ਮਿਲਦੀ, ਮੈਂ ਦਾਅਵਾ ਕਰਾਂ ਕਿ ਮੈਂ ਸਿੱਖ, ਉਹਦੇ ਨਾਲੋਂ ਚੰਗਾ ਕਿ ਮੈਂ ਸਿੱਖ ਹਾਂ। ਸਿੱਖ ਦਾ ਮਤਲਬ ਹੈ ਮੈਂ ਸਿੱਖੀ ਸਿੱਖਿਆ ਗੁਰ ਵਿਚਾਰ ਦੇ ਰਾਹ ਤੇ ਹਾਂ, ਗੁਰੂ ਤੋਂ ਸਿੱਖਿਆ ਜੋ ਮੈਨੂੰ ਮਿਲ ਰਹੀ ਹੈ ਉਹਨੂੰ ਮੈਂ, ਜਿੱਦਾਂ ਇਹ ਇੱਕ ਪੰਕਤੀ ਹੈ ਇਹਦੇ 'ਚ ਆਉਂਦਾ, ਮੈਂ ਜੋ ਸਿੱਖੀ ਹੈ, ਜੋ ਸਿੱਖਿਆ ਗੁਰੂ ਤੋਂ ਲਈ ਹੈ, ਵਿਚਾਰ ਕਰਕੇ ਗੁਰੂ ਦੇ ਉਪਦੇਸ਼ ਸ਼ਬਦ ਬਚਨ ਤੋਂ, ਇਹ ਗੁਰਬਾਣੀ ਦਾ ਤੇ ਮੀਨਿੰਗ ਇਹ ਹੈ ਕਿ ਜੋ ਮੈਂ ਸਿੱਖ ਲਿਆ, ਲੇਕਿਨ ਮੈਂ ਸਿੱਖਣ ਦੇ ਰਾਹ ਤੇ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੈਂ ਦਾਅਵਾ ਨਹੀਂ ਕਰਦਾ ਕਿ ਮੈਂ ਸਿੱਖ ਹਾਂ। ਤੇ ਸ਼ਬਦ ਗੁਰੂ, ਜਦੋਂ ਮੈਂ ਇਹ ਸੋਚਾਂਗਾ ਕਿ ਮੈਂ ਸਿੱਖ ਹਾਂ, ਮੈਂ ਰਸਤੇ ਤੇ ਹਾਂ, ਸਿੱਖੀ ਦੇ ਰਸਤੇ ਤੇ ਹਾਂ, ਸਿੱਖਣ ਦੇ ਰਾਹ ਤੇ ਹਾਂ, ਤਾਂ ਫਿਰ ਮੇਰੇ ਅੰਦਰ ਕੀ ਹੁੰਦਾ ਹੈ? ਸ਼ਬਦ ਗੁਰੂ ਮੇਰੇ ਅੰਦਰ ਸਿਆਣਪ ਦਾ ਕੇਂਦਰ ਬਣਿਆ ਰਹਿੰਦਾ ਹੈ। ਤੇ ਨਿਤਾ ਪ੍ਰਤੀ ਸਿੱਖਣਾ, ਹੋਰ ਸਿੱਖਣਾ, ਜੋ ਸਿੱਖ ਦੀ ਮੈਨੂੰ ਡੈਫੀਨੇਸ਼ਨ ਵੀ ਸਮਝ ਆਉਂਦੀ ਹੈ, ਜਗਿਆਸਾ, ਜਗਿਆਸੂ ਜਾਂ ਸਿੱਖ ਹੋਣਾ, ਇਹ ਮੈਨੂੰ ਲੱਗਦਾ ਹੈ ਕਿ ਮੈਂ ਸ਼ਬਦ ਗੁਰੂ ਦਾ ਸਿੱਖ ਬਣ ਸਕਦਾ ਹਾਂ। ਦਾਅਵਾ ਨਹੀਂ ਹੈ, ਬਣ ਸਕਦਾ, ਮੈਂ ਸਿੱਖ ਹਾਂ, ਇਹ ਮੈਂ ਸਿੱਖਿਆਰਥੀ ਹਾਂ, ਜਗਿਆਸੂ ਹਾਂ। ਇਹ ਮੇਰੀ ਅੱਜ ਦੀ ਇੱਥੇ ਜੋ ਮੇਰੀ ਸਮਝ ਆ ਕਿ ਵੀ ਸਿੱਖ ਹੋਣਾ ਆਪਣੀ ਹਉਮੈ ਨੂੰ, ਇਹਦੇ 'ਚ ਜਿਹੜੀਆਂ ਦੋ ਕਮੀਆਂ ਨੇ, ਮੈਂ ਤੇ ਇੱਕ ਕਮੀ ਵੈਸੇ ਮੈਂ ਇੱਥੇ ਹੰਕਾਰ, ਹਉਮੈ ਛੱਡਣਾ, ਭਾਵ ਜੋ ਮੈਂ ਹੁਣੇ ਵੀ ਇਸ ਤੋਂ ਪਹਿਲਾਂ ਜੋ ਮੈਂ ਕਿਹਾ ਕਿ ਜਦੋਂ ਮੈਨੂੰ ਭਰਮ ਜਾਂ ਮੇਰਾ ਭੁਲੇਖਾ ਮੈਨੂੰ ਲੱਗਦਾ ਹੁੰਦਾ ਕਿ ਜੋ ਮੈਂ ਵਿਆਖਿਆ ਕਰ ਰਿਹਾ, ਜਦੋਂ ਮੈਂ ਕਿਸੇ ਨਾਲ ਵਿਚਾਰ ਦੇ ਰਿਹਾ ਤੇ ਮੈਂ ਉਹਦੇ ਤੇ ਪ੍ਰਭਾਵ ਆਪਣਾ ਜਾਂ ਕੋਈ ਆਪਣੇ ਗਿਆਨ ਨੂੰ ਸਾਬਤ ਕਰਨ ਦਾ ਚਾਹੁੰਦਾ ਤੇ ਉਹ ਮੇਰੀ ਹਉਮੈ ਜਾਂ ਹੰਕਾਰ ਜਾਂ ਮੇਰਾ ਭੁਲੇਖਾ ਹੋ ਸਕਦਾ। ਸਭ ਤੋਂ ਵੱਡੀ ਕਮੀ ਇਹ, ਜਦੋਂ ਤੱਕ ਮੇਰੀ ਇਹ ਨਹੀਂ ਦੂਰ ਹੁੰਦੀ ਤੇ ਮੈਂ ਫਿਰ ਮੈਂ ਵੀ ਕਹਿੰਦਾ, ਮੈਂ ਸਮਝਦਾ ਮੇਰੇ ਅੰਦਰ ਇਹ ਕਮੀ ਹੈਗੀ ਆ, ਮੈਂ ਸਿੱਖ ਨਹੀਂ ਹਾਂ। ਦੂਸਰੀ ਕਮੀ ਇਹ ਹੁੰਦੀ ਆ ਕਿ ਗੁਰਮਤਿ ਦੇ ਵਿੱਚ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਦੋਂ ਤੱਕ ਇਹਨਾਂ ਨੂੰ ਵੇਖਣ, ਸਮਝਣ ਅਤੇ ਤਿਆਗਣ ਦਾ ਚੇਤਨ ਵਿਵੇਕ ਨਾਲ ਬਦਲਣ ਦੇ ਯੋਗ ਮੇਰੇ ਅੰਦਰ ਜਿਹੜੀ ਯੋਗਤਾ ਨਹੀਂ ਬਣਦੀ, ਤਾਂ ਇਹ ਮੇਰੀ ਦੂਸਰੀ ਕਮੀ ਹੈ। ਇਹ ਸਾਰੇ ਹੀ ਇਹਦੇ ਚ ਹੰਕਾਰ ਦੇ ਨਾਲ ਪੰਜ ਤੇ ਇਹ ਮੇਨ ਜਿਹੜੇ ਮੁੱਖ ਦੋਸ਼ ਨੇ, ਇਹਦੇ ਤੋਂ ਅਗਾਂਹ ਹੋਰ ਵੀ ਜਿਹੜੇ ਇਹਦੇ ਨਾਲ ਸਭ ਜਿਹੜੇ ਦੋਸ਼ ਨੇ ਉਹ ਵੀ ਦੂਰ ਹੋਣ ਤਾਂ ਮੈਂ ਸਮਝ ਸਕਦਾ। ਦੋ ਤੇ ਤੁਸੀਂ ਮੇਨ ਮੰਗੇ ਸੀ, ਇੱਕ ਮੈਨੂੰ ਲੱਗਦਾ ਕਿ ਕਹਿ ਦੇਣਾ ਚਾਹੀਦਾ ਹੈ ਕਿ ਜਦੋਂ ਅਸੀਂ ਬਹੁਤ ਵੱਡਾ ਸਾਡੇ 'ਚ ਭਰਮ ਹੁੰਦਾ ਕਿ ਨਹੀਂ, ਆਪਾਂ ਸਾਰਿਆਂ ਨੂੰ, ਅੱਗੇ ਵੀ ਇੱਕ ਅਰਦਾਸ ਦਾ ਆਪਾਂ ਇੱਕ ਲੈ ਕੇ ਚੱਲ ਰਹੇ ਹਾਂ, ਪ੍ਰਕਰਨ ਵੀ ਅਰਦਾਸ ਲਿਖ ਰਹੇ ਹਾਂ, ਪਰ ਸਾਨੂੰ ਲੱਗਦਾ ਵੀ ਜਦੋਂ ਆਪਾਂ ਕਹਿੰਦੇ ਸਿੱਖ ਸੰਗਤ ਤੇ ਸਾਨੂੰ ਇੱਦਾਂ ਲੱਗਣਾ ਹੁੰਦਾ ਕਿ ਅਸੀਂ ਸਾਰਿਆਂ ਨੂੰ ਕਿਵੇਂ ਬਾਉਂਡ ਕਰੀਏ ਕਿ ਸਾਰੇ ਸਿੱਖ ਹੋਣ। ਨਹੀਂ, ਮੈਨੂੰ ਲੱਗਦਾ ਕਿ ਸਾਨੂੰ ਦਾਅਵੇ ਦੇ ਨਾਲ ਜਦੋਂ ਗੁਰਬਾਣੀ ਕਹਿੰਦੀ ਆ ਕਿ ਤੁਸੀਂ ਜਦੋਂ ਪੰਡਤ ਮੁੱਲਾ ਛਾਡੇ ਦਊ, ਹਮਰਾ ਝਗਰਾ ਰਹਾ ਨਾ ਕਹੂ, ਜਦੋਂ ਉਹ ਵਾਲਾ ਪੱਖ ਵੀ ਜਦੋਂ ਮੈਂ ਉੱਥੇ ਵੀ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸਮਝੌਤਾ ਕਰਦਾ ਤੇ ਉਹ ਵੀ ਮੇਰੇ 'ਚ ਕਮੀ ਆ। ਮੈਨੂੰ ਲੱਗਦਾ ਕਿ ਮੈਂ ਨਿਰੋਲ ਗੁਰਮਤਿ, ਗੁਰੂ ਦੀ ਬਾਣੀ, ਗੁਰਬਾਣੀ ਦੀ ਨਿਰੋਲ ਮੱਤ ਦੇ ਨਾਲ ਜੁੜਾਂ ਤੇ ਜਿੱਥੇ ਗੁਰਬਾਣੀ ਨੇ ਸਾਨੂੰ ਕਿਹਾ ਵੀ ਇਹ ਵਿਚਾਰ ਨਹੀਂ, ਇਹ ਲੈਣਾ, ਇਹ ਛੱਡਣਾ ਹੈ, ਪੰਡਤ ਮੁੱਲਾ ਛਾਡੇ ਦਊ ਇੱਕ ਵਿਚਾਰ ਹੈ, ਪੰਡਤ ਤੇ ਮੁੱਲਾ ਕੋਈ ਇਨਸਾਨ ਨਹੀਂ, ਉਹ ਵੀ ਮੇਰੇ 'ਚ ਅਗਰ ਕਮੀ ਹੈ ਤਾਂ ਵੀ ਮੈਂ ਸਿੱਖ ਨਹੀਂ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ ਦਾ ਵੀ ਗੁਣ ਮੇਰੇ ਅੰਦਰ ਹੋਵੇ ਤਾਂ ਮੈਂ ਸਿੱਖ ਹੋਣ ਦੇ ਰਾਹ ਤੇ ਹਾਂ। ਇੰਨੀ ਕੁ ਅੱਜ ਦੀ ਮੇਰੀ ਵਿਚਾਰ ਹੈ। ਮੈਨੂੰ ਲੱਗਦਾ ਮੇਰਾ ਸਮਾਂ ਜੋ ਹੈ ਉਹ ਇੰਨਾ ਕੁ ਸੀ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਔਰ ਖਾਸ ਕਰਕੇ ਗੁਲਬਰਗ ਸਿੰਘ ਵੀਰ ਜੀ ਬਾਸੀ ਸਾਹਿਬ ਔਰ ਭੈਣ ਜੀ ਮਨਦੀਪ ਕੌਰ ਜੀ ਔਰ ਸਾਰੇ ਜੋ ਹੋਰ ਵੀਰ ਜਿਨ੍ਹਾਂ ਨਾਲ ਮੈਂ ਜਿਹੜੇ ਹੋਰ ਪ੍ਰੋਗਰਾਮ Global Sikh Council ਦੇ ਜਿਹੜੇ ਮੈਂ ਗੁਰਮਤਿ ਦੇ ਉਹਨਾਂ ਨਾਲ ਅਟੈਂਡ ਕਰਦਾ, ਉਹਨਾਂ ਤੋਂ ਸਿੱਖਦਾ, ਤੇ ਅੱਜ ਵੀ ਜੋ ਮੈਂ ਸੁਣ ਰਿਹਾ ਜਿਹੜੇ ਵੀਰ ਸਰੋਤੇ, ਸੌਰੀ, ਬੁਲਾਰੇ ਹੋਣਗੇ, ਉਹਨਾਂ ਤੋਂ ਸਿੱਖਾਂਗਾ। ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।